ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਸਿਆਸੀ ਅਖਾੜਾ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ। ਉੱਥੇ ਹੀ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣਾ ਸਿਆਸੀ ਦਮਖਮ ਵੀ ਦਿਖਾਇਆ ਜਾ ਰਿਹਾ ਹੈ ਤੇ ਦੇਸ਼ ਭਰ ਦੇ ਵਿੱਚ ਵੱਡੇ ਨੇਤਾ ਇਸ ਸਮੇਂ ਬਿਹਾਰ ਦੇ ਵਿੱਚ ਡੇਰੇ ਲਗਾ ਕੇ ਬੈਠੇ ਹੋਏ ਨੇ। ਪਰ ਇਹ ਸਭ ਦੇ ਦਰਮਿਆਨ ਗੱਲ ਕੀਤੀ ਜਾਵੇ ਭਾਜਪਾ ਦੀ ਤਾਂ ਜਿੱਥੇ ਬੀਤੇ ਦਿਨੀ ਭਾਜਪਾ ਦੇ ਕਈ ਆਗੂ ਜਿਹੜਾ ਨੇ ਉਹਨਾਂ ਦੇ ਵੱਲੋਂ ਬਿਹਾਰ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ, ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਲੋਂ ਵੀ ਛਪਰਾ ਦੇ ਵਿੱਚ ਜਿਹੜਾ ਹੈ ਇੱਕ ਇਕੱਠ ਨੂੰ ਸੰਬੋਧਨ ਕੀਤਾ ਗਿਆ। ਪਰ ਇਸ ਸਭ ਦੇ ਦਰਮਿਆਨ ਉਸ ਸਮੇਂ ਭਾਜਪਾ ਦੀ ਚਰਚਾ ਜ਼ਿਆਦਾ ਵੱਧ ਗਈ ਜਦੋਂ ਭਾਜਪਾ ਦੇ ਸੀਨੀਅਰ ਆਗੂ ਦੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਣੀ ਪੈ ਗਈ ਹੈ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਛੋਟਾ ਹੈਲੀਕਾਪਟਰ ਹੈ ਜੋ ਕਿ ਖੜ੍ਹੀ ਫਸਲ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ ਸਾਂਸਦ ਬ੍ਰਿਜ ਭੂਸ਼ਣ ਸ਼ਰਨ ਸਿੰਘ ਹੋਰਾਂ ਦਾ ਜਿਹੜਾ ਇਹ ਜਹਾਜ਼ ਹੈ ਉਸ ਨੂੰ ਐਮਰਜੈਂਸੀ ਲੈਂਡਿੰਗ ਕਰਾਣੀ ਪਈ ਹੈ। ਤਾਂ ਬਿਹਾਰ ਦੇ ਇੱਕ ਪਿੰਡ ਤੋਂ ਪਟਨਾ ਹਵਾਈ ਅੱਡੇ ਤੱਕ ਜਾਣਾ ਸੀ ਇਹਨਾਂ ਦੇ ਵੱਲੋਂ, ਪਰ ਜਿਵੇਂ ਉਡਾਨ ਭਰਦਾ ਹੈ ਹੈਲੀਕਾਪਟਰ ਤਾਂ ਉਹ ਥੋੜ੍ਹੇ ਸਮੇਂ ਬਾਅਦ ਹੀ ਮੌਸਮ ਖਰਾਬ ਹੋ ਜਾਂਦਾ ਹੈ, ਜਿਸ ਕਾਰਨ ਪਾਇਲਟ ਦੇ ਵੱਲੋਂ ਸੂਝ-ਬੂਝ ਦਿਖਾਉਂਦੇ ਹੋਏ ਖੇਤਾਂ ਦੇ ਵਿੱਚ ਹੀ ਖੜ੍ਹੀ ਫਸਲ ਦੇ ਉੱਤੇ ਜਿਹੜਾ ਇਹ ਜਹਾਜ਼ ਉਹ ਲੈਂਡ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਇੱਕਦਮ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਕਿਸਾਨਾਂ ਦੇ ਵੱਲੋਂ ਆਪੱਤੀ ਵੀ ਜਤਾਈ ਜਾਂਦੀ ਹੈ ਕਿ ਖੜ੍ਹੀ ਫਸਲ ਜਿਹੜੀ ਹੈ ਉਹ ਬਰਬਾਦ ਕਰ ਦਿੱਤੀ ਗਈ ਹੈ, ਪਰ ਉੱਥੇ ਹੀ ਇਸ ਦੀ ਜਾਣਕਾਰੀ ਮਿਲਦੇ ਹੀ ਜਿਹੜਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ ਤੇ ਹੁਣ ਹੈਲੀਕਾਪਟਰ ਦੀ ਸੇਫਟੀ ਦੇ ਲਈ ਉੱਥੇ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਉੱਥੇ ਵਿਭਾਗ ਦਾ ਕਹਿਣਾ ਹੈ ਕਿ ਜਿਵੇਂ ਹੀ ਮੌਸਮ ਸਾਫ਼ ਹੋਏਗਾ ਉਸ ਤੋਂ ਬਾਅਦ ਇਸ ਜਹਾਜ਼ ਨੂੰ ਮੁੜ ਤੋਂ ਉਡਾਨ ਭਰਾਈ ਜਾਏਗੀ, ਪਰ ਹਾਲੇ ਮੌਸਮ ਖਰਾਬ ਹੋਣ ਦੇ ਕਾਰਨ ਜਿਹੜਾ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ ਹੈ। ਪਰ ਇਸ ਸਭ ਦੇ ਦਰਮਿਆਨ ਜੇਕਰ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਵੀ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਕਿਸੇ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਹਾਜ਼ ਕ੍ਰੈਸ਼ ਹੋ ਗਿਆ ਹੈ, ਕਿਸੇ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਹਾਜ਼ ਦੇ ਵਿੱਚ ਤਕਨੀਕੀ ਖਰਾਬੀ ਸੀ ਜਿਸ ਕਾਰਨ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਾਣੀ ਪਈ ਹੈ। ਪਰ ਇਸ ਸਭ ਦੇ ਦਰਮਿਆਨ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵੀਡੀਓ ਵੀ ਹੁਣ ਬ੍ਰਿਜ ਭੂਸ਼ਣ ਹੋਰਾਂ ਦੇ ਵੱਲੋਂ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਜਹਾਜ਼ ਦੇ ਵਿੱਚ ਕੋਈ ਟੈਕਨੀਕਲ ਖਰਾਬੀ ਨਹੀਂ ਸੀ, ਬਲਕਿ ਮੌਸਮ ਜਿਹੜਾ ਉਹ ਖਰਾਬ ਹੋਣ ਕਰਕੇ ਪਾਇਲਟ ਦੇ ਵੱਲੋਂ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ ਹੈ। ਉਹਨਾਂ ਨੇ ਨਾਲ ਦੀ ਨਾਲ ਭਰੋਸਾ ਵੀ ਦਿੱਤਾ ਹੈ ਕਿ ਜਿਹੜੀ ਫਸਲ ਖਰਾਬ ਹੋਈ ਹੈ ਉਸ ਦੇ ਕਿਸਾਨ ਨੂੰ ਪੈਸੇ ਜਿਹੜਾ ਨੇ ਉਹ ਦੇ ਦਿੱਤੇ ਜਾਣਗੇ। ਤਾਂ ਖੜ੍ਹੀ ਫਸਲ ਦੇ ਉੱਤੇ ਹੀ ਜਿਹੜਾ ਜਹਾਜ਼ ਉਹ ਅਚਾਨਕ ਲੈਂਡ ਕਰਾਉਣਾ ਪਿਆ ਹੈ, ਤਾਂ ਮੌਸਮ ਖਰਾਬ ਕਰਕੇ ਇਹ ਸਾਰਾ ਕਿੱਸਾ ਜਿਹੜਾ ਉਹ ਵਾਪਰਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਬ੍ਰਿਜ ਭੂਸ਼ਣ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
नमस्कार, मैं बृजभूषण सिंह। आज मेरा बिहार प्रदेश के अंदर दिनारा विधानसभा और संदेश विधानसभा दो में चुनावी सभा का कार्यक्रम था। संदेश विधानसभा का कार्यक्रम करके मैं दिनारा के लिए निकला था हेलीकॉप्टर से। अचानक मौसम खराब होने के कारण हेलीकॉप्टर की सुरक्षित लैंडिंग एक खेत में करानी पड़ी।
वो किसी प्रकार की घटना नहीं है। वो लैंडिंग पायलट ने बड़े सूझबूझ से एक खेत में करा लिया। किसी प्रकार की कोई घटना नहीं घटी। मैं इस समय गाड़ी पर बैठ करके पटना जा रहा हूं, तो किसी अफवाह में आने की जरूरत नहीं है। मैं खुद ये वीडियो अपना स्वयं का बना करके पोस्ट कर रहा हूं। किसी प्रकार की कोई हानि नहीं हुई है। हम लोग पूर्णतः सुरक्षित हैं। हेलीकॉप्टर भी पूर्णतः सुरक्षित है। पुलिस ने मौके पर पहुंच गई है, हेलीकॉप्टर की सुरक्षा का प्रबंध कर दिया है। यहाँ के प्रशासन का और यहाँ की जनता का बहुत बड़ा सहयोग रहा है। धन्यवाद।